ਕੋਟਕਪੂਰਾ ਮੰਡੀ ਤੇ ਖੜੇ ਆ, Johndere ਲੈ ਕੇ ਆਏ ਆ ਬਵੰਜਾ ਜ਼ੀਰੋ ਚਾਰ। ਸੋ ਮਾਲਕ ਆਪਣੇ ਕੋਲ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਜੀ।
ਇਹ ਕਿਹੜਾ ਮਾਡਲ ਆ Johndere?
ਇਹ ਦਸ ਮਾਡਲ ਆ ਬਾਈ।
ਠੀਕ ਆ, ਦੋ ਹਜ਼ਾਰ ਦਸ ਮਾਡਲ ਆ।
ਹਾਂਜੀ।
ਤੇ ਨੰਬਰ ਇਹਦਾ ਪੰਜਾਬ ਦਾ ਹੀ ਆ?
ਪੀ ਬੀ ਸੱਤ।
ਕਿੱਥੋਂ ਦਾ ਬਈ? ਪੀ ਬੀ ਸੱਤ, ਪੀ ਬੀ ਸੱਤ ਹੁਸ਼ਿਆਰਪੁਰ ਦਾ ਨੰਬਰ ਆ।
ਹੁਸ਼ਿਆਰਪੁਰ ਦਾ।
ਤੇ ਰੰਗ ਪੇਂਟ ਦਾ ਕਿਵੇਂ ਆ?
ਰੀਜਨਲ ਵੀਰੇ, ਟਾਇਰ ਨੱਬੇ ਪੈਸੇ ਆ।
ਚਾਰੇ ਟਾਇਰ ਨੱਬੇ ਪੈਸੇ ਆ, ਗੁੱਡਈਅਰ ਕੰਪਨੀ ਦੇ ਆ।
ਹਾਂਜੀ।
ਹਾਂ, ਤੇ ਰੰਗ ਪੇਂਟ ਦਾ ਸਾਰਾ ਰੀਨ ਵਾਲਾ, ਗਾਰੰਟੀ ਆ ਬਾਈ?
ਸਾਰਾ ਓਰੀਜਨਲ। ਹਾਂ ਬਈ।
ਠੀਕ ਆ। ਇੰਜਣ ਗੇਅਰ ਦਾ ਕਿਵੇਂ, ਚੰਗਾ ਪੂਰਾ?
ਫੁੱਲ ਗਾਰੰਟੀ ਵਾਹ ਲੈਣਾ।
ਭਲਾ ਵਾਹ ਕੇ ਲੈ ਜਾਣਾ। ਸਾਈਡ ਗੇਅਰ 'ਚ ਹੈ ਇਹ।
ਹਾਂਜੀ।
ਠੀਕ ਆ, ਸਾਈਡ ਗੇਅਰ 'ਚ ਟਰੈਕਟਰ ਆ, ਪੰਜਾਬ ਨੰਬਰ ਆ, ਟਾਇਰ ਨਾ ਟਾਇਰ ਨੱਬੇ ਪੈਸੇ, ਸਮਾਨ ਸਾਰਾ, ਡੰਡਾ ਫੱਟੀ ਛਤਰੀ ਆਈ ਦਿਓਗੇ?
ਟਾਇਰ ਨੱਬੇ ਪੈਸੇ ਆ, ਡੰਡਾ ਫੱਟੀ ਨਾਲ ਆ। ਹਾਂ, ਹਾਂਜੀ।
ਭੋਰਾ ਨਹੀਂ ਗਲਿਆ, ਦੇਖ ਸਕਦੇ ਹੋ।
ਆਹ ਵੀ ਵੇਟ ਵੇਟ ਸਾਰਾ ਕੁਝ ਨਾਲ ਦਾ ਹੀ ਆ ਪਿਆ, ਨਹੀਂ ਤਾਂ ਆਮ ਕੱਢੇ ਹੁੰਦੇ ਆ।
ਆ ਵੇਟ ਮੂਹਰੇ, ਹਾਂ ਵੇਟ ਮੂਹਰੇ ਵੀ ਆ, ਵੇਟ ਟਾਇਰਾਂ ਤੇ, ਟਾਇਰਾਂ ਤੇ ਵੀ ਨਾਲ ਦੇ ਹੀ ਹੁੰਦੇ ਆ। ਹੈਂ,
ਦੂਜੇ ਆ।
ਚੜਾਏ ਆਪ ਸ਼ੌਂਕ ਨੂੰ। ਬੇਦਾਗ ਮਗਰਾ ਟਰੈਕਟਰ ਆ ਤੇ ਦੇਖ ਸਕਦੇ ਹੋ, ਦਸ ਮਾਡਲ। ਤੇ ਡਿਮਾਂਡ ਕਿੰਨੀ ਕਰਦੇ ਹੋ ਬਈ ਇਹਦੀ?
ਇਹ ਤਿੰਨ ਪਚਾਨਵੇਂ ਆ, ਦੇ ਦਾਂ ਤਿੰਨ ਪਝੱਤਰ ਦਾ।
ਠੀਕ ਆ।
ਤੇਰੀ ਵੀਡੀਓ ਵੇਖ ਕੇ ਪੰਜ ਹਜ਼ਾਰ ਹੋਰ ਮਾਨਤਾ।
ਜਿਹੜਾ ਅੱਛਾ, ਤਿੰਨ ਪਚਾਨਵੇਂ ਮੰਗਦੇ, ਤਿੰਨ ਪਝੱਤਰ ਦਾ ਦੇ ਦਿਓਗੇ।
ਹਾਂ,
ਜਿਹੜਾ ਵੀਡੀਓ ਸ਼ੇਅਰ ਕਰਕੇ ਪੰਜ ਹਜ਼ਾਰ ਹੋਰ ਛੱਡ ਦਿਓਗੇ? ਹੈਂ, ਹੁਣ ਟਰੈਕਟਰ 'ਚ ਤਾਂ ਨਹੀਂ ਕੋਈ ਕਮੀ?
ਛੱਡ ਦਾਂਗੇ। ਨਹੀਂ ਬਈ, ਵਾਹ ਲੈਣਾ, ਫੁੱਲ ਗਾਰੰਟੀ ਹੈ।
ਭਲਾ ਵਾਹ ਕੇ ਲੈ ਜੀ। ਠੀਕ ਆ। ਇਹ ਕਿਹੜੇ ਪਿੰਡ ਖੜਾ?
ਪਿੰਡ ਇਹ ਵੀ ਥਾੜੇ ਮੋੜਨੀ।
ਪਿੰਡ ਥਾੜੇ ਮੋੜ, ਜ਼ਿਲ੍ਹਾ ਫਰੀਦਕੋਟ ਹੈ।
ਹਾਂਜੀ।
ਨੰਬਰ ਬੋਲਦੀ ਇੱਕ ਵਾਰੀ।
ਅਠਾਨਵੇਂ ਪੰਜ ਪਚਵੰਜਾ ਬਾਰਾਂ ਨੌ ਸਤੱਤਰ, ਇੱਕ ਨੰਬਰ ਹੈਗਾ ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ ਜੀ।
ਠੀਕ ਆ। ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਸੋ ਧੰਨਵਾਦ।